ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਲੋਕੀ ਦਾ ਹਲਵਾ, ਜੋ ਕਿ ਬਹੁਤ ਹੀ ਟੇਸਟੀ ਬਣਦਾ ਵਾ ਤੇ ਇੱਕ ਹੈਲਥੀ ਰੈਸਿਪੀ ਆ ਤੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਬਣਾਵਾਂਗੇ। ਤੇ ਇਹ ਜਿਹੜਾ ਅਸੀਂ ਲੋਕੀ ਦਾ ਹਲਵਾ ਬਣਾਵਾਂਗੇ, ਇਹ ਬਣਾਵਾਂਗੇ ਰਬੜੀ ਵਾਲਾ। ਤੇ ਚਲੋ ਆਓ, ਤੁਹਾਡੇ ਨਾਲ ਮੈਂ ਜਿਹੜੀ ਇਹ ਰੈਸਿਪੀ ਹੈ ਸ਼ੇਅਰ ਕਰਦੀ ਹਾਂ। ਤੇ ਇੱਥੇ ਅਸੀਂ ਮੀਡੀਅਮ ਸਾਈਜ਼ ਦੀ ਇੱਕ ਲੋਕੀ ਲਈ ਆ ਤੇ ਇਹਨੂੰ ਪੀਲ ਆਫ ਕਰ ਲੈਂਦੇ ਆ। ਪੀਲ ਆਫ ਕਰਨ ਤੋਂ ਬਾਅਦ ਇਹਦੀ ਜਿਹੜੇ ਅਗਲਾ ਤੇ ਪਿਛਲਾ ਪਾਰਟ ਆ, ਉਹ ਅਸੀਂ ਕਟਿੰਗ ਕਰ ਦਿੱਤਾ ਵਾ ਥੋੜਾ ਥੋੜਾ। ਤੇ ਹੁਣ ਅਸੀਂ ਇਹਨੂੰ ਸਾਫ਼ ਪਾਣੀ ਵਿੱਚ ਚੰਗੀ ਤਰ੍ਹਾਂ ਇੱਕ ਵਾਰੀ ਧੋ ਲਾਂਗੇ। ਧੋਣ ਤੋਂ ਬਾਅਦ ਅਸੀਂ ਇਹਦੀ ਕਟਿੰਗ ਕਰਾਂਗੇ, ਯਾਨੀ ਇਹਨੂੰ ਚਾਰ ਪਾਰਟ ਵਿੱਚ ਡਿਵਾਈਡ ਕਰ ਦਾਂਗੇ ਲੋਕੀ ਨੂੰ। ਤੇ ਇਹਦਾ ਜਿਹੜਾ ਸੋਫਟ ਪਾਰਟ ਆ ਵਿੱਚ ਬੀਜ ਵਾਲਾ, ਉਹ ਅਸੀਂ ਸਾਰਾ ਕੱਢ ਦੇਣਾ ਵਾ। ਜਦੋਂ ਅਸੀਂ ਇਹਨੂੰ ਗ੍ਰੇਟ ਕਰਨਾ ਵਾ, ਉਹ ਤੋਂ ਪਹਿਲਾਂ ਅਸੀਂ ਇਹ ਸਾਰਾ ਪਾਰਟ ਕੱਢ ਦੇਣਾ ਵਾ। ਸਿਰਫ ਬਾਹਰ ਵਾਲੀ ਜਿਹੜੀ ਲੇਅਰ ਆ ਗ੍ਰੀਨ ਤੇ ਥੋੜਾ ਜਿਹਾ ਵਾਈਟਪਨ, ਉਹੀ ਰੱਖਾਂਗੇ। ਬਾਕੀ ਸਾਰਾ ਇਹਦਾ ਸਾਰਾ ਪਾਰਟ ਅਸੀਂ ਕੱਢ ਦਿੱਤਾ ਵਾ, ਕਿਉਂਕਿ ਅਸੀਂ ਜਿਹੜੀ ਲੋਕੀ ਆ ਉਹ ਲੱਛੇ ਵਿੱਚ ਲੈਣੀ ਆ। ਤੇ ਆਹ ਦੇਖੋ ਜੀ, ਸਾਰੇ ਦਾ ਸਾਰਾ ਅਸੀਂ ਪਾਰਟ ਚਿਮਚੇ ਦੀ ਹੈਲਪ ਨਾਲ ਕੱਢ ਦਿੰਨੇ ਆ, ਕਿਉਂਕਿ ਬੀਜ ਵਾਲਾ ਪਾਰਟ ਵਿੱਚ ਬਿਲਕੁਲ ਵੀ ਅੱਛਾ ਚੰਗਾ ਨਹੀਂ ਲੱਗੇਗਾ। ਤੇ ਨਾ ਹੀ ਇਹ ਵਧੀਆ ਗ੍ਰੇਟ ਹੋਏਗਾ। ਇਸੇ ਤਰ੍ਹਾਂ ਅਸੀਂ ਚਾਰੋਂ ਜਿਹੜੇ ਪਾਰਟ ਆ, ਇਹਨਾਂ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਂਦੇ ਆ।
ਚਲੋ ਜੀ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਲੀਨ ਕਰ ਲਿਆ ਹੋਇਆ ਵਾ, ਯਾਨੀ ਬੀਜ ਵਾਲਾ ਸਾਰਾ ਪਾਰਟ ਅਸੀਂ ਕੱਢ ਦਿੱਤਾ ਵਾ ਵਿੱਚੋਂ। ਤੇ ਹੁਣ ਇਹਨਾਂ ਨੂੰ ਅਸੀਂ ਕਰਾਂਗੇ ਗ੍ਰੇਟ ਬਿਲੀਕਸ਼ ਦੀ ਹੈਲਪ ਨਾਲ। ਤੁਸੀਂ ਕੋਈ ਵੀ ਗ੍ਰੇਟਰ ਲੈ ਲਓ ਤੇ ਮੀਡੀਅਮ ਸਾਈਜ਼ ਰੱਖਣਾ ਵਾ, ਛੋਟਾ ਰੱਖਣਾ ਜਾਂ ਵੱਡਾ, ਇਹ ਤੁਹਾਡੇ ਤੇ ਡਿਪੈਂਡ ਆ, ਪਰ ਮੈਂ ਬਿਲਕੁਲ ਮੀਡੀਅਮ ਸਾਈਜ਼ 'ਚ ਇਹਨੂੰ ਕਰਾਂਗੀ ਗ੍ਰੇਟ। ਆ ਦੇਖੋ, ਗ੍ਰੇਟ ਇਹਨੂੰ ਇਸ ਤਰੀਕੇ ਨਾਲ ਤੁਸੀਂ ਕਰਿਓ ਤਾਂ ਕਿ ਇਹਦੇ ਜਿਹੜੇ ਲੱਛੇ ਆ ਵਧੀਆ ਜਿਹੇ ਬਣਨ। ਮੈਂ ਤੁਹਾਨੂੰ ਦਿਖਾਨੀ ਆ। ਇੱਕ ਪਾਰਟ ਅਸੀਂ ਗ੍ਰੇਟ ਕਰ ਲਿਆ ਵਾ ਤੇ ਤੁਹਾਨੂੰ ਮੈਂ ਦਿਖਾਨੀ ਇਹਦੇ ਲੱਛੇ ਕਿੰਨੇ ਵਧੀਆ ਬਣੇ ਹੋਏ ਆ। ਜਿਹੜਾ ਇਹ ਵੇਸਟ ਪਾਰਟ ਹੈ, ਇਹ ਅਸੀਂ ਕੱਢ ਦੇਵਾਂਗੇ ਬਾਅਦ ਚੋਂ, ਜਿੰਨਾ ਯੂਜ਼ ਹੋਏਗਾ ਉਨਾ ਹੀ ਰੱਖਾਂਗੇ, ਬਾਕੀ ਸਾਰਾ ਕੱਢ ਦਿੰਨੇ ਆ। ਆ ਦੇਖੋ ਜੀ, ਲੱਛੇ ਬਣ ਕੇ ਬਿਲਕੁਲ ਤਿਆਰ ਆ। ਤੇ ਸਾਰੇ ਦਾ ਸਾਰਾ ਅਸੀਂ ਗ੍ਰੇਟ ਕਰ ਲਿਆ ਹੋਇਆ ਵਾ ਲੋਕੀ ਨੂੰ। ਤੇ ਹੁਣ ਸਭ ਤੋਂ ਪਹਿਲਾਂ ਇਹਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਵਾਸ਼ ਕਰਾਂਗੇ ਅਸੀਂ। 1 ਮਿੰਟ ਲਈ ਅਸੀਂ ਪਾਣੀ ਵਿੱਚ ਇੱਦਾਂ ਹੀ ਡਿੱਪ ਰੱਖਾਂਗੇ ਇਹਨੂੰ ਤੇ ਉਸ ਤੋਂ ਬਾਅਦ ਅਸੀਂ ਇਹਦਾ ਜਿਹੜਾ ਪਾਣੀ ਆ ਸਾਰੇ ਦਾ ਸਾਰਾ ਕੱਢ ਦੇਵਾਂਗੇ। ਇੱਧਰ ਅਸੀਂ ਸਾਰਾ ਪਾਣੀ ਇਹਦਾ ਡਰੇਨ ਕਰ ਦਿੱਤਾ ਹੋਇਆ ਵਾ ਤੇ ਹਜੇ ਵੀ ਸਾਡੀ ਲੋਕੀ ਵਿੱਚ ਪਾਣੀ ਹੈਗਾ ਵਾ ਤੇ ਇਹ ਵੀ ਪਾਣੀ ਅਸੀਂ ਕੱਢਣਾ ਵਾ। ਹੁਣ ਅਸੀਂ ਇਹਨੂੰ ਪਾਣੀ ਨੂੰ ਕੱਢਣ ਲਈ ਹੱਥਾਂ ਦੀ ਹੈਲਪ ਨਾਲ ਇਹਨੂੰ ਪ੍ਰੈਸ ਕਰਾਂਗੇ ਚੰਗੀ ਤਰ੍ਹਾਂ, ਯਾਨੀ ਅਸੀਂ ਲੋਕੀ ਨੂੰ ਚੰਗੀ ਤਰ੍ਹਾਂ ਨਿਚੋੜ ਲਵਾਂਗੇ ਤੇ ਇਹਨੂੰ ਇੱਕ ਡਰਾਈ ਫੋਮ ਵਿੱਚ ਲੈ ਆਵਾਂਗੇ। ਜਿੰਨਾ ਵੀ ਪਾਣੀ ਆ ਅਸੀਂ ਸਾਰੇ ਦਾ ਸਾਰਾ ਕੱਢ ਲੈਂਦੇ ਆ। ਤੇ ਚਲੋ ਜੀ, ਇੱਧਰ ਸਾਡੀ ਜਿਹੜੀ ਲੋਕੀ ਆ ਬਣ ਕੇ ਤਿਆਰ ਆ, ਯਾਨੀ ਸਾਫ਼ ਹੋ ਗਈ ਆ, ਚੰਗੀ ਤਰ੍ਹਾਂ ਬਣਨ ਲਈ ਤਿਆਰ ਆ। ਹੁਣ ਅਸੀਂ ਗੈਸ ਦੇ ਉੱਪਰ ਸਭ ਤੋਂ ਪਹਿਲਾਂ ਕੜਾਹੀ ਰੱਖਾਂਗੇ ਤੇ ਕੜਾਹੀ ਨੂੰ ਗਰਮ ਕਰਾਂਗੇ। ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਦੇਸੀ ਘਿਓ ਐਡ ਕੀਤਾ ਵਾ।
ਦੇਸੀ ਘਿਓ ਓਨਾ ਕੁ ਐਡ ਕਰਿਓ ਜਿਹਦੇ ਵਿੱਚ ਇਹ ਤੁਹਾਡੀ ਲੋਕੀ ਚੰਗੀ ਤਰ੍ਹਾਂ ਭੁੱਜ ਜੇ। ਤੇ ਘਿਓ ਸਾਡਾ ਜਿਹੜਾ ਗਰਮ ਹੋ ਗਿਆ ਵਾ ਤੇ ਇਹਨੂੰ ਬਿਲਕੁਲ ਲੋ ਫਲੇਮ ਤੇ ਚੰਗੀ ਤਰ੍ਹਾਂ ਅਸੀਂ ਭੁੰਨਣਾ ਵਾ ਤਾਂ ਕਿ ਇਹਦਾ ਜਿਹੜਾ ਕਲਰ ਚੇਂਜ ਹੋ ਜੇ ਤੇ ਲੋਕੀ ਜਿਹੜੀ ਸਾਡੀ ਬਿਲਕੁਲ ਸੋਫਟ ਹੋ ਜੇ। ਤੇ ਇਹਨੂੰ ਅਸੀਂ ਲਗਾਤਾਰ ਚਲਾਉਂਦੇ ਰਹਿਣਾ ਵਾ, ਇਹ ਗੱਲ ਤੁਸੀਂ ਯਾਦ ਰੱਖਿਓ। ਇੱਧਰ ਅਸੀਂ ਲੋਕੀ ਨੂੰ ਰੱਖ ਦਿੱਤਾ ਹੈ ਮੀਡੀਅਮ ਫਲੇਮ ਉੱਤੇ ਤੇ ਉੱਧਰ ਅਸੀਂ ਕਰਦੇ ਹਾਂ ਰਬੜੀ ਦੀ ਤਿਆਰੀ। ਉੱਧਰ ਅਸੀਂ ਕੜਾਹੀ ਜਾਂ ਪੈਨ, ਕਿਸੇ ਵੀ ਚੀਜ਼ ਵਿੱਚ ਤੁਸੀਂ ਕਰ ਸਕਦੇ ਹੋ ਰਬੜੀ ਤਿਆਰ। ਇੱਧਰ ਮੈਂ ਕੜਾਹੀ ਵਿੱਚ ਦੁੱਧ ਐਡ ਕਰਨ ਲੱਗੀ ਹਾਂ। ਅੱਧਾ ਗਲਾਸ ਮੈਂ ਦੁੱਧ ਲਿਆ ਵਾ ਤੇ ਦੁੱਧ ਨੂੰ ਬੋਇਲ ਆ ਗਿਆ ਹੋਇਆ ਵਾ। ਇੱਧਰ ਅਸੀਂ ਨਾਲ ਦੇ ਨਾਲ ਜਿਹੜੀ ਲੋਕੀ ਆ ਉਹਨੂੰ ਵੀ ਹਿਲਾਈ ਜਾਵਾਂਗੇ ਤਾਂ ਕਿ ਇਹ ਜਲਣ ਵਾਲਾ ਇਹਦਾ ਕਲਰ ਜਿਹੜਾ ਡਾਰਕ ਬਰਾਊਨ ਨਾ ਆਵੇ। ਬਿਲਕੁਲ ਲਾਈਟ ਜਿਹਾ ਕਲਰ ਰੱਖਣਾ ਵਾ ਇਹਦਾ, ਅਸੀਂ ਟਰਾਂਸਪੇਰੈਂਟ ਕਰਨਾ ਵਾ ਇਹਨੂੰ। ਤੇ ਚਲੋ ਜੀ, ਬੋਇਲ ਆਉਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਕਰਾਂਗੇ ਐਡ ਮਿਲਕ ਪਾਊਡਰ। ਬਹੁਤ ਸਿੰਪਲ ਜਿਹਾ ਤਰੀਕਾ ਰਬੜੀ ਤਿਆਰ ਕਰਨ ਦਾ। ਇੱਥੇ ਮੈਂ 2 ਚਮਚ ਮਿਲਕ ਪਾਊਡਰ ਦੁੱਧ, ਅੱਧਾ ਗਲਾਸ ਦਾ ਦੁੱਧ ਲਿਆ ਸੀ, ਉਹਦੇ ਵਿੱਚ ਐਡ ਕਰ ਦਿੱਤਾ ਵਾ। ਤੇ ਹੁਣ ਅਸੀਂ ਇਹਨੂੰ ਲਗਾਤਾਰ ਚਲਾਉਣਾ ਵਾ। ਜਿਹੜਾ ਸਾਡਾ ਦੁੱਧ ਆ ਇੱਕਦਮ ਦੇਖੋ ਗਾੜ੍ਹਾ ਹੋ ਗਿਆ ਵਾ ਤੇ ਕੜਾਹੀ ਦੇ ਨਾਲ ਲੱਗਣਾ ਜਦੋਂ ਸ਼ੁਰੂ ਹੋਏਗਾ ਤੇ ਉਦੋਂ ਅਸੀਂ ਨਾਲ ਨਾਲ ਕੜਾਹੀ ਤੇ ਲੱਗਾ ਜਦੋਂ ਉਤਾਰਾਂਗੇ ਤੇ ਦੁੱਧ ਦੇ ਵਿੱਚ ਮਿਕਸ ਹੋਏਗਾ ਦੁੱਧ ਲੱਗਾ ਹੋਇਆ ਤੇ ਇਹ ਸਾਡੀ ਰਬੜੀ ਜਿਹੜੀ ਹੈ ਇੱਕਦਮ ਤਿਆਰ ਹੋ ਜਾਏਗੀ। ਆ ਦੇਖੋ ਜੀ, ਇੱਕਦਮ ਗਾੜ੍ਹਾ ਹੋ ਗਿਆ ਵਾ ਦੁੱਧ, ਯਾਨੀ ਰਬੜੀ ਦੀ ਫੋਰਮ ਵਿੱਚ ਆ ਗਿਆ ਹੋਇਆ ਵਾ। ਤੇ ਚਲੋ ਇੱਕ ਬੰਨੇ ਅਸੀਂ ਜਿਹੜੀ ਲੋਕੀ ਆ ਉਹਨੂੰ ਵੀ ਨਾਲ ਦੇ ਨਾਲ ਦੇਖਣਾ ਵਾ। ਇੱਧਰ ਇਹਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਹੋਇਆ ਵਾ। ਤੇ ਇੱਧਰ ਸਾਡੀ ਜਿਹੜੀ ਰਬੜੀ ਆ ਇਹ ਵੀ ਤਿਆਰ ਹੋ ਗਈ ਹੋਈ ਆ। ਇਹਨੂੰ ਤੁਸੀਂ ਮੀਡੀਅਮ ਰੱਖਣਾ, ਥੋੜ੍ਹਾ ਹਾਰਡ ਕਰਨਾ, ਇਹ ਤੁਹਾਡੇ ਤੇ ਡਿਪੈਂਡ ਆ। ਤੇ ਹਜੇ ਗੈਸ ਔਨ ਹੀ ਆ, ਮੈਂ ਆਫ ਨਹੀਂ ਕੀਤਾ। ਇਹਨੂੰ ਥੋੜ੍ਹਾ ਜਿਹਾ ਗਾੜ੍ਹਾ ਕਰਾਂਗੇ ਹੋਰ।
ਇੱਧਰ ਵੀ ਤੁਸੀਂ ਫਲੇਮ ਰਬੜੀ ਦੇ ਥੱਲੇ ਬਿਲਕੁਲ ਲੋ ਹੀ ਰੱਖਣੀ, ਹਾਈ ਨਾ ਕਰਿਓ। ਤੇ ਇੱਧਰ ਸਾਡੀ ਜਿਹੜੀ ਲੋਕੀ ਆ ਤਿਆਰ ਆ, ਜਾਨੀ ਲੋਕੀ ਸਾਡੀ ਸੌਫਟ ਹੋ ਗਈ ਹੋਈ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਖੰਡ, ਯਾਨੀ ਚੀਨੀ। ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਵੱਧ ਜਾਂ ਘੱਟ, ਜਿੰਨੀ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਹੁਣ ਚੀਨੀ ਆਪਣਾ ਪਾਣੀ ਜਦੋਂ ਛੱਡੇਗੀ ਤੇ ਇਹਨੂੰ ਇਹਦੇ ਵਿੱਚ ਹੀ ਪਾਣੀ ਵਿੱਚ ਕੁੱਕ ਕਰਾਂਗੇ ਇਸੇ ਨੂੰ, ਲੋਕੀ ਨੂੰ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਦੁੱਧ ਵੀ ਐਡ ਕਰਾਂਗੇ। ਅੱਧੀ ਗਲਾਸੀ ਅਸੀਂ ਰਬੜੀ ਲਈ ਦੁੱਧ ਯੂਜ਼ ਕੀਤਾ ਵਾ ਤੇ ਅੱਧੀ ਗਲਾਸ ਜਿਹੜਾ ਵਾ ਉਹ ਅਸੀਂ ਇਹਦੇ ਵਿੱਚ ਐਡ ਕਰ ਦਿੰਨੇ ਆ। ਆ ਦੇਖੋ, ਚੀਨੀ ਨੇ ਪਾਣੀ ਛੱਡ ਦਿੱਤਾ ਵਾ ਤੇ ਹੁਣ ਜਿਹੜਾ ਦੁੱਧ ਆ ਉਹ ਵੀ ਐਡ ਕਰ ਦਿੰਨੇ ਆ। ਹੁਣ ਅਸੀਂ ਤਿੰਨੋਂ ਚੀਜ਼ਾਂ ਨੂੰ ਇਕਸਾਰ ਪੱਕਣ ਦੇਵਾਂਗੇ, ਜਾਨੀ ਇੱਕਦਮ ਚੀਨੀ ਤੇ ਦੁੱਧ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਹੋਣੇ ਚਾਹੀਦੇ ਆ ਤੇ ਚੀਨੀ ਸਾਡੀ ਪ੍ਰੋਪਰ ਪੱਕ ਜਾਣੀ ਚਾਹੀਦੀ ਆ ਵਿੱਚ। ਤੇ ਇਹਨੂੰ ਲਿਡ ਲਗਾ ਦਿੰਨੇ ਆ, ਫਲੇਮ ਬਿਲਕੁਲ ਲੋ ਹੀ ਰਹਿਣ ਦੇਵਾਂਗੇ। ਤੇ ਇੱਧਰ ਸਾਡੀ ਰਬੜੀ ਜਿਹੜੀ ਬਿਲਕੁਲ ਬਣ ਕੇ ਤਿਆਰ ਆ। ਦੇਖੋ ਜੀ, ਗੈਸ ਨੂੰ ਕਰ ਦਿੰਨੇ ਆ ਆਫ। ਤੇ ਇਹਨੂੰ ਸਾਰੀ ਨੂੰ ਅਸੀਂ ਇਕੱਠੀ ਕਰ ਲੈਂਦੇ ਆ। ਚਲੋ ਜੀ, ਇੱਧਰ ਸਾਡੀ ਰਬੜੀ ਬਣ ਕੇ ਤਿਆਰ ਆ। ਹੁਣ ਆਪਾਂ ਡਰਾਈ ਫਰੂਟ ਜਿਹੜੇ ਆ ਉਹਦੀ ਤਿਆਰੀ ਕਰਦੇ ਆ। ਇੱਧਰ ਬਦਾਮ ਤੇ ਛੁਹਾਰੇ, ਕਿਸ਼ਮਿਸ਼ ਤੇ ਵਾਟਰਮੈਲਨ ਸੀਡ ਤੇ ਖੋਪਾ, ਇਹ ਚਾਰ ਪੰਜ ਚੀਜ਼ਾਂ ਮੈਂ ਯੂਜ਼ ਕਰਨ ਲੱਗੀ ਆ। ਇਹਦਾ ਤੁਹਾਨੂੰ ਪਤਾ ਤਦ ਲੱਗੇਗਾ ਜਦੋਂ ਇਹਦਾ ਲੋਕੀ ਦਾ ਕਲਰ ਬਿਲਕੁਲ ਟਰਾਂਸਪੇਰੈਂਟ ਹੋ ਜਾਏਗਾ, ਸਮਝੋ ਕਿ ਸਾਡੀ ਜਿਹੜੀ ਚੀਨੀ ਹੈ ਇਹਦੇ ਵਿੱਚ ਚੰਗੀ ਤਰ੍ਹਾਂ ਪੱਕ ਗਈ ਹੋਈ ਆ। ਇਹਨੂੰ ਲਿਡ ਲਗਾ ਦਿੰਨੇ ਆ। ਦੇਖੋ ਜੀ, ਇਹਦਾ ਕਲਰ ਬਿਲਕੁਲ ਚੇਂਜ ਹੋ ਗਿਆ ਵਾ 5 ਮਿੰਟ ਤੋਂ ਬਾਅਦ। ਹੁਣ ਅਸੀਂ ਇਹਦੇ ਵਿੱਚ ਇਲਾਇਚੀ ਪਾਊਡਰ ਆ ਜਿਹੜਾ ਉਹ ਐਡ ਕਰਾਂਗੇ ਥੋੜ੍ਹਾ ਜਿਹਾ। ਇਹਨੂੰ ਵੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹਜੇ ਇਹਨੂੰ ਅਸੀਂ 5-10 ਮਿੰਟ ਹੋਰ ਪੱਕਣ ਦੇਣਾ ਵਾ। ਤੇ ਹੁਣ ਇਹਦੇ ਵਿੱਚ ਮੈਂ ਕੇਵੜਾ ਵਾਟਰ ਆ ਉਹ ਇੱਕ ਦੋ ਡਰੋਪ ਜਿਹੜੀ ਆ ਉਹ ਐਡ ਕਰਾਂਗੀ, ਜ਼ਿਆਦਾ ਨਹੀਂ, ਕਿਉਂਕਿ ਇਹਦੀ ਜਿਹੜੀ ਸਮੈਲ ਬਹੁਤ ਸ਼ਾਰਪ ਆ। ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਇਹਨੂੰ 5 ਮਿੰਟ ਲਈ ਅਸੀਂ ਇੱਦਾਂ ਹੀ ਪੱਕਣ ਦੇਵਾਂਗੇ ਤੇ ਲਿਡ ਜਿਹੜੀ ਲਗਾ ਦਿੰਨੇ ਆ।
ਚਲੋ ਜੀ, ਇੱਧਰ ਸਾਡਾ ਹਲਵਾ ਬਿਲਕੁਲ ਤਿਆਰ ਆ ਤੇ ਇਹਦੀ ਲਾਸਟ ਜਿਹੜੀ ਪ੍ਰੋਸੈਸ ਆ, ਉਹ ਅਸੀਂ ਕਰਦੇ ਹਾਂ। ਡਰਾਈ ਫਰੂਟ ਵਿੱਚ ਐਡ ਕਰ ਦਿੱਤਾ ਵਾ ਮੈਂ ਤੇ ਗੈਸ ਨੂੰ ਬਿਲਕੁਲ ਬੰਦ ਕਰ ਦਿੱਤਾ ਇਸ ਟਾਈਮ। ਤੁਸੀਂ ਡਰਾਈ ਫਰੂਟ ਜਿਹੜੇ ਆ ਫਰਾਈ ਕਰਕੇ ਵੀ ਐਡ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ, ਤੁਸੀਂ ਐਡ ਕਰ ਸਕਦੇ ਹੋ। ਚਲੋ ਜੀ, ਹਲਵਾ ਬਿਲਕੁਲ ਸਾਡਾ ਤਿਆਰ ਆ ਤੇ ਉਧਰ ਅਸੀਂ ਜਿਹੜੀ ਆ ਰਬੜੀ ਦੀ ਤਿਆਰੀ ਵੀ ਕਰਦੇ ਆ। ਚਲੋ ਜੀ, ਇਹਨੂੰ ਸਰਵ ਕਰਦੇ ਆ ਤੇ ਮੈਂ ਕੌਲੀ ਵਿੱਚ ਨਿਕਾਲ ਰਹੀ ਆ। ਤੇ ਇਹਦੀ ਜਿਹੜੀ ਰਬੜੀ ਦੀ ਗਾਰਨਿਸ਼ਿੰਗ ਆ, ਉਹ ਮੈਂ ਤੁਹਾਨੂੰ ਦੱਸਦੀ ਆ ਮੈਂ ਕਿੱਦਾਂ ਕੀਤੀ ਆ। ਤੁਸੀਂ ਰਬੜੀ ਜਿਹੜੀ ਆ ਵਿੱਚ ਵੀ ਐਡ ਕਰ ਸਕਦੇ ਸੀ, ਪਰ ਮੈਂ ਇਹਦੇ ਉੱਪਰ ਲਗਾਵਾਂਗੀ ਰਬੜੀ ਨੂੰ। ਚਮਚ ਦੀ ਹੈਲਪ ਨਾਲ ਮੈਂ ਉੱਪਰ ਜਿਹੜੀ ਰਬੜੀ ਆ ਰੱਖ ਦਿੱਤੀ ਆ ਤੇ ਹੁਣ ਜਿਹੜੇ ਡਰਾਈ ਫਰੂਟ ਆ, ਉਹਦੀ ਗਾਰਨਿਸ਼ਿੰਗ ਕਰਾਂਗੇ। ਵਾਟਰਮੈਲਨ ਸੀਡ ਲਗਾਤੇ ਆ, ਬਾਕੀ ਜੋ ਬਦਾਮ ਦੀ ਗਿਰੀ, ਖੋਪਾ, ਇਹ ਸਾਰੀਆਂ ਚੀਜ਼ਾਂ ਲਗਾ ਦੇਵਾਂਗੇ ਅਸੀਂ, ਕਿਉਂਕਿ ਇਸ ਟਾਈਮ ਮੇਰੇ ਕੋਲ ਕਾਜੂ ਤੇ ਪਿਸਤਾ ਨਹੀਂ ਹੈਗੇ ਸੀ ਤੇ ਜਿਹੜੀਆਂ ਚੀਜ਼ਾਂ ਸੀ ਉਹੀ ਮੈਂ ਵਿੱਚ ਐਡ ਕੀਤੀਆਂ ਡਰਾਈ ਫਰੂਟ ਵਾਲੀਆਂ। ਚਲੋ ਜੀ, ਸਾਡਾ ਜਿਹੜਾ ਹਲਵਾ ਵਾ ਖਾਣ ਲਈ ਬਿਲਕੁਲ ਤਿਆਰ ਆ। ਤੇ ਤੁਸੀਂ ਵੀ ਮੇਰੀ ਇਹ ਜਿਹੜੀ ਰੈਸਿਪੀ ਆ ਟਰਾਈ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੇ ਮੇਰੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮੇਰੀ ਇਹ ਜਿਹੜੀ ਰੈਸਿਪੀ ਆ ਪੂਰੀ ਦੇਖਿਓ ਤੇ ਇਹਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਘਰ। Thank you.